ਦਰਸ਼ਕੋ, ਬੜੀ ਮਾੜੀ ਖਬਰ ਤੁਹਾਡੇ ਨਾਲ ਮੈਂ ਸਾਂਝੀ ਕਰਦਾ ਪਿਆ। ਤਿੰਨ ਚਾਰ ਦਿਨ ਪਹਿਲੇ ਇਹ ਜਿਹੜੇ ਮਨੀ ਭਾਜੀ ਆ, ਮਨੀ ਸ਼ਰਮਾ ਜੀ, ਇਹਨਾਂ ਦੀ ਗੁੰਮਸ਼ੁਦਾ ਦੀ ਆਪਾਂ ਖਬਰ ਪਾਈ ਸੀ। ਅੱਜ ਐਤਵਾਰ ਹੋ ਗਿਆ, ਪਰ ਬੜੀ ਮਾੜੀ ਖਬਰ ਸਾਂਝੀ ਕਰਦਾ ਪਿਆ। ਜਿਹੜੇ ਮਨੀ ਸ਼ਰਮਾ ਵਾ, ਉਹਨਾਂ ਦਾ ਮਰਡਰ ਕਰ ਦਿੱਤਾ ਜਾਂਦਾ। ਮਰਡਰ ਕਿਹਨੇ ਕੀਤਾ? ਮਰਡਰ ਉਹਦੀ ਪਤਨੀ ਤੇ ਨਾਲ ਨਾਲ ਇਹ ਜਿਹੜਾ ਸਾਹਮਣੇ ਇੱਕ ਸ਼ਰਮਾ ਸਟੂਡੀਓ ਵਾਲਾ ਸੀ, ਇਹ ਸ਼ਰਮਾ ਸਟੂਡੀਓ ਵਾਲਾ ਸੀ, ਇਹਨਾਂ ਨੇ ਮਿਲ ਕੇ ਜਿਹੜਾ ਉਹਦਾ ਮਰਡਰ ਕਰ ਦਿੱਤਾ ਲੜਕੇ ਦਾ। ਭੋਲਾ ਭਾਲਾ ਲੜਕਾ ਸੀ, ਦੋ ਛੋਟੇ ਛੋਟੇ ਬੱਚੇ ਸੀ। ਕੱਲ ਖਾਲੜਾ ਨਹਿਰ ਦੇ ਕੋਲੋਂ, ਬਾਰਡਰ ਦੇ ਨਜ਼ਦੀਕ ਖਾਲੜਾ ਨਹਿਰ ਦੇ ਕੋਲੋਂ ਜਿਹੜੀ ਉਹਦੀ ਬੋਡੀ ਬਰਾਮਦ ਹੁੰਦੀ ਆ। ਦੇਖ ਸਕਦੇ ਹੋ, ਪਰਿਵਾਰ ਜਿਹੜਾ ਇਨਸਾਫ ਦੀ ਮੰਗ ਕਰ ਰਿਹਾ, ਪਰ ਪੁਲਿਸ ਨੇ ਬੜੀ ਸਖਤੀ ਦੇ ਨਾਲ ਜਦੋਂ ਪੁੱਛਗਿੱਛ ਕੀਤੀ ਇਹਦੀ ਪਤਨੀ ਕੋਲੋਂ, ਰਜਨੀ ਸ਼ਰਮਾ ਦੀ ਮੈਂ ਪ੍ਰੋਫਾਈਲ ਲਾਈ ਆ, ਜਦੋਂ ਪੁਲਿਸ ਨੇ ਪੁੱਛਗਿੱਛ ਕੀਤੀ ਤੇ ਫੇਰ ਪਤਾ ਲੱਗਾ ਕਿ ਇਹਨਾਂ ਨੇ ਗਲਾ ਘੋਟ ਕੇ ਉਸ ਲੜਕੇ ਦਾ ਮਰਡਰ ਕਰ ਦਿੱਤਾ, ਗਲਾ ਘੋਟ ਕੇ। ਇਹ ਮਨੀ ਸ਼ਰਮਾ ਭੋਲਾ ਭਾਲਾ ਲੜਕਾ ਹੀ, ਦੋ ਛੋਟੇ ਛੋਟੇ ਬੱਚੇ ਹੀ। ਇਹ ਦੇਖ ਦੇਖ ਸਕਦੇ ਹੋ, ਅੱਜ ਕਲਯੁੱਗ ਹੈ, ਕਲਯੁੱਗ। ਕਲਯੁੱਗ ਦੇ ਵਿੱਚ ਕੁਝ ਵੀ ਹੋ ਸਕਦਾ। ਤੁਸੀਂ ਦੇਖ ਸਕਦੇ ਹੋ, ਕਲਯੁੱਗ ਦੇ ਵਿੱਚ ਕੁਝ ਵੀ ਹੋ ਸਕਦਾ, ਪਰ ਬੜੀ ਮਾੜੀ ਹਰਕਤ ਜਿਹੜੀ ਇਹਦੀ ਪਤਨੀ ਨੇ ਤੇ ਨਾਲ ਸਾਹਮਣੇ ਮੁੰਡਾ ਸੀ। ਆ ਦੇਖ ਸਕਦੇ ਹੋ, ਜਿਹੜਾ ਆਰੋਪੀ ਕਾਤਲ ਸੀ ਸੋਨੂ। ਗੱਲਬਾਤ ਕਰਾਂਗੇ ਪਰਿਵਾਰਿਕ ਮੈਂਬਰਾਂ ਦੇ ਨਾਲ। ਸਰ, ਤੁਹਾਡੇ ਤੁਹਾਡੇ ਕੌਣ ਲੱਗਦੇ ਸੀ?
ਮੇਰੀ ਜੀ ਭੂਆ ਦਾ ਬੇਟਾ ਸੀਗਾ।
ਹਾਂਜੀ।
ਮੇਰੀ ਭੂਆ ਦਾ ਬੇਟਾ ਸੀਗਾ, ਪਿਛਲੇ ਐ- ਪਿਛਲੇ ਐਤਵਾਰ ਤੋਂ ਮਿਸਿੰਗ ਸੀਗਾ।
ਅੱਛਾ ਜੀ। ਅੱਛਾ ਜੀ।
ਤੇ ਉਹਦੀ ਫਿਰ ਗੁੰਮਸ਼ੁਦਗੀ ਦੀ ਰਿਪੋਰਟ ਤੋਂ ਬਾਅਦ ਜਦੋਂ ਘਰਦਿਆਂ ਨੇ ਤੇ ਪੁਲਿਸ ਨੇ ਜਦੋਂ ਭਾਲ ਸ਼ੁਰੂ ਕੀਤੀ, ਫਿਰ ਉਸ ਇਨ- ਦ- ਦੌਰਾਨ ਇਨਵੈਸਟੀਗੇਸ਼ਨ ਪਤਾ ਲੱਗਾ ਕਿ ਇਹਦੀ ਵਾਈਫ ਦੇ ਇੱਕ ਸੋਨੂ ਸ਼ਰਮਾ ਨਾਮ ਦੇ ਬੰਦੇ ਨਾਲ ਇਲਿਸਿਟ ਰਿਲੇਸ਼ਨ ਸੀਗੇ ਕਾਫੀ ਲੰਬੇ ਸਮੇਂ ਤੋਂ।
ਹਾਂਜੀ। ਅੱਛਾ ਜੀ।
ਤੇ ਇਹ ਉਹਨੂੰ ਆਪਣੇ ਜਿਹੜਾ ਸਾਡਾ ਬੇਟਾ ਮਨੀ ਸ਼ਰਮਾ, ਉਹਨੂੰ ਵਿੱਚ ਰੋੜਾ ਸਮਝਦੇ ਸੀ। ਇਹ ਸ਼- ਇਹਨਾਂ ਦੀ ਕੋਈ ਲੰਬੇ ਸਮੇਂ ਤੋਂ ਪਲੈਨਿੰਗ ਸੀਗੀ, ਇਹਨੂੰ ਹਟਾਉਣਾ ਚਾਹੁੰਦੇ ਸੀਗੇ।
ਅੱਛਾ ਜੀ।
ਤੇ ਇਹਨਾਂ ਨੇ ਉਹ ਪਲਾਨ ਹੌਲੀ ਹੌਲੀ ਸਿਰੇ ਚੜਾ ਕੇ ਉਹਨੂੰ ਮੌਤ ਦੇ ਘਾਟ ਉਤਾਰਤਾ, ਉਹਨੂੰ ਬਰੂਟਲੀ ਮਰਡਰ ਕੀਤਾ। ਤੇ ਸ- ਅਸੀਂ ਇਹੀ ਮ- ਅਹ ਜਿਹੜੀ ਪੁਲਿਸ ਨੇ ਤੇ ਜਿਹੜੀ ਇਹਨਾਂ ਨੇ ਜਿਹੜੇ ਪਰਿਵਾਰਕ ਹੋਰ ਇਹਨਾਂ ਨੇ ਸਭ ਨੇ ਮਿਲ ਕੇ ਇੱਕ ਐਵੀਡੈਂਸ ਪੁਲਿਸ ਨੂੰ ਦੇਤੀਆਂ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਹੈ। ਸਾਨੂੰ ਇਹ ਵੀ ਸ਼ੱਕ ਹੈ ਕਿ ਹੋਰ ਵੀ ਬੰਦੇ ਇਹਦੇ ਵਿੱਚ ਸ਼ਾਮਲ ਹੋਣਗੇ। ਤੇ ਅਸੀਂ ਇਹ ਵੀ ਮੰਗ ਕਰਦੇ ਹਾਂ ਕਮਿਸ਼ਨਰੇਟ ਪੁਲਿਸ ਤੋਂ ਕਿ ਇਹਨਾਂ ਦੇ ਐਵੀਡੈਂਸ ਨੂੰ ਸਾਰੇ ਮੱਦੇਨਜ਼ਰ ਰੱਖਦੇ ਹੋਏ ਇਹਨਾਂ ਨੂੰ ਘੱਟੋ ਘੱਟ ਇਸ ਬਰੂਟਲ ਮਰਡਰ ਮਰਡਰ ਦੀ ਸਜ਼ਾ ਫਾਂਸੀ ਤੋਂ ਘੱਟ ਨਾ ਹੋਵੇ।
ਸਰ, ਬੋਡੀ ਕਿੱਥੋਂ ਬਰਾਮਦ ਹੁੰਦੀ ਆ?
ਬਾਡੀ ਜੀ ਅੰਮ੍ਰਿਤਸਰ ਤੋਂ ਖਾਲੜਾ ਇਹ ਸ਼- ਹੋਈ ਮੂਵ ਹੋਈ ਹੈ, ਜਿਹੜੀ ਕਿ ਬਾਰਡਰ ਦੇ ਨੇੜੇ, ਪਾਕਿਸਤਾਨ ਬਾਰਡਰ ਦੇ ਨੇੜੇ, ਉੱਥੋਂ ਬਰਾਮਦ ਹੋਈ ਹੈ ਸੱਤਵੇਂ ਦਿਨ।
ਸਰ, ਪਤਾ ਲੱਗਾ ਕਿ ਉਹਨਾਂ ਦੀ ਬੋਡੀ ਵੀ ਫੁੱਲ ਚੁੱਕੀ ਸੀ, ਚਿਹਰਾ ਵੀ ਨਹੀਂ ਪਛਾਣਿਆ ਜਾ ਰਿਹਾ।
ਉਹ ਤਾਂ ਜੀ ਇੰਨਾ ਟਾਈਮ ਹੋ ਗਿਆ ਹੁਣ, ਇੰਨੇ ਇਹਨਾਂ ਨੇ ਤਾਂ ਸਾਨੂੰ ਗੁੰਮਰਾਹ ਕਰਨ, ਅਸੀਂ ਤਾਂ ਇੱਥੇ ਲੱਭਦੇ ਰਹੇ।
ਅੱਛਾ ਜੀ।
ਉਸ ਤੋਂ ਬਾਅਦ ਜਦੋਂ ਇਹਨਾਂ ਨੇ ਪੁਲਿਸ ਦੇ ਕੋਲ ਇਨਵੈਸਟੀਗੇਸ਼ਨ ਦੇ ਵਿੱਚ, ਇੰਟਰੋਗੇਸ਼ਨ ਚ ਮੰਨੇ ਆ ਕਿ ਅਸੀਂ ਮਰਡਰ ਕਰਕੇ ਤੇ ਭੋੜੂ ਨਹਿਰ ਦੇ ਵਿੱਚ ਉਹਨੂੰ ਸੁੱਟਿਆ, ਡਿਸਪੋਜ਼ ਆਫ ਉਹਦੀ ਬਾਡੀ ਕੀਤੀ ਹੈ, ਪਰ ਇਹ ਫਿਰ ਵੀ ਇਨਵੈ- ਅਹ ਸਾਨੂੰ ਗੁੰਮਰਾਹ ਕਰਦੇ ਰਹੇ। ਇਸ ਕਰਕੇ ਉਹ ਬਾਡੀ ਮੂਵ ਹੁੰਦੀ ਹੁੰਦੀ ਅਹ ਇੱਥੋਂ ਲੈ ਕੇ ਸੱਠ ਸੱਤਰ ਕਿਲੋਮੀਟਰ ਮੂਵ ਹੋਈ ਹੈ ਜੀ ਅੱਗੇ।
ਤੇ ਜੇ ਸਰ ਪਾਕਿਸਤਾਨ ਬਾਰਡਰ ਤੋਂ ਚਲੇ ਜਾਂਦੀ, ਫਿਰ ਤੇ ਨਹਿਰ ਤੋਂ ਮੁਸ਼ਕਲ ਮਿਲਣੀ ਮੁਸ਼ਕਲ ਹੋਈ ਨਹੀਂ।
ਉਹ ਤਾਂ ਇਹੀ ਚਾਹੁੰਦੇ ਸੀਗੇ ਜੀ ਕਿ ਐਵੀਡੈਂਸ ਇਹ ਮਿਲੇ ਨਾ। ਉਹ ਤਾਂ ਗੁੰਮਸ਼ੁਦਗੀ ਦੇ ਵਿੱਚ ਉਹਨਾਂ ਨੇ ਕਿਹਾ ਕਿ ਇਹਨਾਂ ਦੇ ਪਰਿਵਾਰ ਦੇ ਵਿੱਚ ਕੋਈ ਪੈਰਵਾਈ ਕਰਨ ਵਾਲਾ ਸ਼ਾਇਦ ਨਹੀਂ ਹੈਗਾ ਤੇ ਗੁੰਮਸ਼ੁਦਗੀ ਦੀ ਰਿਪੋਰਟ ਗੁੰਮਸ਼ੁਦਗੀ ਰਹਿ ਜੇ ਤੇ ਮਰਡਰ ਟਰੇਸ ਨਾ ਹੋਵੇ। ਉਹ ਇਹੀ ਚਾਹੁੰਦੇ ਸੀਗੇ ਜੀ। ਉਹ ਇਹ ਪਲੈਨਡ ਸੀਗਾ ਜੀ ਸਾਰਾ ਕੁਝ, ਪਰ ਜਿਹਨੂੰ ਸਿਰੇ ਚਾੜਨ ਲਈ ਉਹਨਾਂ ਨੂੰ ਟਾਈਮ ਲੱਗ ਗਿਆ, ਪਰ ਇਹ ਸਭ ਕੁਝ ਪਲੈਨਡ ਸੀਗਾ।
ਸਰ, ਇਹ ਇਹ ਇਹਨਾਂ ਨੇ ਮਰਡਰ ਘਰ ਹੀ ਕੀਤਾ ਸੀ ਕਿ ਇਹਨੂੰ ਬੇਹੋਸ਼ ਕਰਕੇ ਲੈ ਗਏ?
ਨਹੀਂ ਜੀ, ਮਰਡਰ ਜਿਹੜਾ ਇਨਵੈਸਟੀਗੇਸ਼ਨ ਦੇ ਵਿੱਚ, ਇੰਟਰੋਗੇਸ਼ਨ ਦੇ ਵਿੱਚ ਜਿਹੜਾ ਮਰਡਰ ਹੋਇਆ, ਉਹ ਘਰੇ ਹੀ ਹੋਇਆ।
ਅੱਛਾ, ਘਰੇ ਹੋਇਆ ਮਰਡਰ।
ਹਾਂਜੀ ਹਾਂਜੀ।
ਤੇ ਮਾਰਿਆ ਕਿਸ ਤਰ੍ਹਾਂ ਸਰ ਇਹਨਾਂ ਨੇ?
ਮ, ਇਹਨੂੰ ਸਟ੍ਰੈਂਗੂਲੇਟ ਕੀਤਾ ਜੀ, ਅਹ ਇਹਦਾ ਕਿਸੇ ਪਰਨੇ ਦਾ ਕੱਪੜੇ ਦੇ ਨਾਲ ਗਲ ਘੋਟਿਆ ਜੀ।
ਕਿੰਨੇ ਘੋਟਿਆ ਜੀ, ਜਨਾਨੀ ਨੇ ਕਿ ਇਹਨੇ?
ਦੋਵਾਂ ਨੇ ਮਿਲ ਕੇ ਘੋਟਿਆ ਜੀ, ਪਰ ਇਹਦੀ ਜਿਹੜੀ ਬਾਡੀ ਡਿਸਪੋਜ਼ ਆਫ ਕੀਤੀ ਹੈ, ਉਹਦੇ ਵਿੱਚ ਕੁਝ ਬੰਦੇ ਹੋਰ ਵੀ ਇਨਵੋਲਵ ਨੇ।
ਅੱਛਾ ਜੀ।
ਹਾਂਜੀ, ਉਹ ਅਸੀਂ ਪੁਲਿਸ ਨੂੰ ਦੱਸਾਂਗੇ ਜੀ, ਕੋਈ ਪੁਲਿਸ ਵੀ ਕਲੂ ਇਕੱਠੇ ਕਰ ਰਹੀ ਹੈ, ਐਵੀਡੈਂਸ ਵਿੱਚ ਸਭ ਕੁਝ ਸਾਹਮਣੇ ਆ ਜਾਊਗਾ ਇਨ- ਦੌਰਾਨ ਇਨਵੈਸਟੀਗੇਸ਼ਨ ਜਿਹੜੀ ਪੁਲਿਸ ਕਰੂਗੀ। ਸਾਨੂੰ ਪੁਲਿਸ ਤੇ ਪੂਰਾ ਵਿਸ਼ਵਾਸ ਹੈ।
ਸਰ, ਬੋਡੀ ਫਿਰ ਘਰੋਂ ਕਿਸ ਤਰ੍ਹਾਂ ਲੈ ਕੇ ਗਏ ਆ? ਸੀਸੀਟੀਵੀ ਚ ਆਇਆ?
ਇਹ ਸਿਟੀ ਇੱਕ ਐਕਟਿਵਾ ਤੇ ਲੈ ਕੇ ਗਈ ਹੈ ਬਾਡੀ, ਐਕਟਿਵਾ ਦੇ।
ਇਹ ਇਕੱਲਾ ਮੁੰਡਾ ਇਹ ਇਕੱਲਾ ਮੁੰਡਾ ਹੀ ਲੈ ਕੇ ਗਿਆ?
ਦੇਖੋ ਜੀ, ਇਹ ਇਨਵੈਸਟੀਗੇਸ਼ਨ ਦਾ ਮਸਲਾ, ਅਸੀਂ ਇਹਦੇ ਤੇ ਹਾਲੇ ਕੁਝ ਨਹੀਂ ਕਹਿ ਸਕਦੇ, ਕਿਉਂਕਿ ਇਹ ਹੋ ਸਕਦਾ ਇਹ ਸਾਡੀ ਕੋਈ ਬਿਆਨ ਦਿੱਤਾ ਇਨਵੈਸਟੀਗੇਸ਼ਨ ਤੇ ਅਸਰ ਹੋਵੇ, ਇਹਦੇ 'ਚ ਹੋਰ ਵੀ ਬੰਦੇ ਇਨਵੋਲਵ ਹੋ ਸਕਦੇ ਆ।
ਹੋ ਸਕਦੇ ਆ।
ਹਾਂ, ਬਿਲਕੁਲ ਹੋਣਗੇ ਜੀ। ਇੱਕ ਛੇ ਫੁੱਟ ਦਾ ਬੰਦਾ ਤੁਸ ਆਮ ਨਹੀਂ ਮੂਵ ਹੋ ਸਕਦਾ, ਜਵਾਨ ਬੱਚਾ ਸੀਗਾ। ਹਾਂਜੀ।
ਕੱਲਿਆ ਬੰਦਾ ਉਹਨੂੰ ਰਿਮੂਵ ਨਹੀਂ ਕਰਾਂਗੇ।
ਹਾਂਜੀ ਦੀਦੀ, ਅਹ, ਤੁਹਾਡੇ ਕੀ ਲੱਗਦੇ ਸੀ?
ਮੇਰਾ ਬ੍ਰਦਰ ਸੀ ਛੋਟਾ।
ਅੱਛਾ, ਛੋਟਾ ਬ੍ਰਦਰ ਸੀ।
ਹਾਂ, ਮੇਰਾ ਛੋਟਾ ਬ੍ਰਦਰ ਸੀ।
ਤੁਸੀਂ ਕੀ ਮੰਗ ਕਰਦੇ ਹੋ ਇਨਸਾਫ ਦੀ?
ਜਿੰਨੀ ਭੈੜੀ ਮੌਤ ਉਹਨੂੰ ਦਿੱਤੀ ਹੈ ਨਾ, ਅਸੀਂ ਇਹੋ ਮੰਗ ਕਰਦੇ ਹਾਂ, ਮੌਤ ਵਰਗੀ ਮੌਤ ਹੋਵੇ ਉਹਨਾਂ ਦੀ ਦੋਨਾਂ।
ਤੇ ਮਾਰ ਇਹਨਾਂ ਨੇ ਐਤਵਾਰ ਹੀ ਦਿੱਤਾ ਜੀ?
ਹਾਂਜੀ, ਐਤਵਾਰ।
ਐਤਵਾਰ ਹੀ ਮਾਰ ਦਿੱਤਾ ਜੀ।
ਹਾਂਜੀ।
ਤੇ ਮਾਰਿਆ ਕਿਉਂ? ਜਾਇਦਾਦ ਦੇ ਚੱਕਰ ਪਿੱਛੇ, ਪੈਸੇ ਦੇ ਚੱਕਰ ਪਿੱਛੇ ਕਿ ਗ- ਗਲਤ ਰਿਲੇਸ਼ਨ ਸੀ?
ਨਹੀਂ, ਉਹ ਉਹਨੂੰ ਪਤਾ ਲੱਗ ਗਿਆ ਸੀ ਇਹਨਾਂ ਦੇ ਰਿਲੇਸ਼ਨ ਦਾ। ਉਹਨੇ ਇਹਨਾਂ ਨੂੰ ਵੇਖ ਲਿਆ ਸੀ ਦੋਵਾਂ ਨੂੰ ਸਪੌਟ ਤੇ।
ਅੱਛਾ। ਪਤਾ ਲੱਗਾ ਕਿ ਮੰਮੀ ਬਾਬਾ ਲਾਲ ਦਿਆਲ ਮੰਦਿਰ ਮੱਥਾ ਟੇਕਣ ਗਈ ਸੀ ਤੇ ਉਹ ਮਗਰ ਚਲੇ ਗਿਆ, ਤੇ ਜਦੋਂ ਇਹ ਪ- ਜੋ ਪਤਾ ਲੱਗਾ, ਉਹ ਕਹਿ- ਉਹ ਨਾਲ ਹੀ ਕਹਿੰਦੇ ਵਾਪਸ ਆ ਗਿਆ ਤੇ ਇਹ ਲੜਕਾ ਉੱਪਰ ਕਮਰੇ 'ਚ ਵੜਿਆ ਹੈਗਾ ਸੀ।
ਹਾਂਜੀ ਹਾਂਜੀ। ਹਾਂਜੀ, ਇਹਨੇ ਉਹਨਾਂ ਨੂੰ ਵੇਖ ਲਿਆ ਦੋਨਾਂ ਨੂੰ, ਇਹ ਰਜਨੀ ਦੇ lover ਨੂੰ ਤੇ ਇਹਨੂੰ, ਦੋਨਾਂ ਨੂੰ ਵੇਖ ਲਿਆ ਤੇ ਉਹਨੇ ਕਿਹਾ ਵੀ ਮੈਂ ਦੱਸਦਾ ਵਾਂ ਮੰਮਾ ਨੂੰ ਜਾ ਕੇ।
ਅੱਛਾ ਜੀ।
ਇਹਨਾਂ ਦੋਵਾਂ ਨੇ ਉਹਨੂੰ ਢਾਹ ਲਿਆ ਤੇ ਉਹਨੂੰ ਮਾਰਤਾ।
ਅੱਛਾ ਜੀ। ਅੱਛਾ, ਢਾਲ ਮਾਰਤਾ। ਤੇ ਇਹ ਇਹ ਫਿਰ ਪੁਲਿਸ ਨੇ ਬਕਾਇਆ ਜੀ ਇਹਨਾਂ ਨੂੰ?
ਹਾਂਜੀ, ਇੰਟਰੋਗੇਸ਼ਨ ਦੇ ਦੌਰਾਨ।
ਹਾਂਜੀ ਦੀਦੀ, ਤੁਹਾਡੇ ਕੀ ਲੱਗਦੇ ਸੀ?
ਮੇਰਾ ਵੀਰ ਹੈ ਛੋਟਾ, ਮੇਰੇ ਚਾਚੇ ਦਾ ਮੁੰਡਾ ਹੈ।
ਛੋਟਾ ਭਰਾ ਸੀ।
ਬੜੀ ਭੈੜੀ ਮੌਤ ਦਿੱਤੀ ਆ ਉਸਨੇ। ਮੈਂ ਤੁਹਾਡੇ ਇਹੀ ਹੱਥ ਜੋੜਦੀ ਆ, ਸਖਤ ਤੋਂ ਸਖਤ ਸਜ਼ਾ ਉਹਨੂੰ ਦਿੱਤੀ ਜਾਵੇ।
ਫਾਂਸੀ ਦਵੋ, ਫਾਂਸੀ ਦਵੋ।
ਸਾਡਾ ਪਰਿਵਾਰ ਰੋਲਤਾ। ਉਹ ਕੱਲਾ ਸੀ, ਦੋ ਭੈਣਾਂ ਦਾ ਭਰਾ ਸੀ, ਉਹਨੂੰ ਚੰਗਾ ਨਹੀਂ ਸੀ ਲੱਗਦਾ, ਉਹ ਛੱਡ ਦਿੰਦੀ।
ਮੰਮੀ ਦੀ ਬਾਈਪਾਸ।
ਉਹਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ ਸੀਗਾ। ਪਲੀਜ਼ ਤੁਸੀਂ ਇਹ ਰਿਕਵੈਸਟ ਹੈ ਮੇਰੀ, ਉਹਨੂੰ ਸਖਤ ਸਜ਼ਾ ਦਿੱਤੀ ਜਾਵੇ, ਉਹਨੂੰ ਛੱਡਿਓ ਨਾ। ਨਹੀਂ ਤੇ ਪਬਲਿਕ, ਜਿੰਨੀ ਪਬਲਿਕ ਹੈ ਮੇਰੇ ਨਾਲ ਖਲੋਵੋ ਵੀ, ਉਹਨੂੰ ਛੱਡੋ ਨਾ,
ਤਾਂ ਦੇਖ ਸਕਦੇ ਹੋ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ,
ਉਹਨੂੰ ਨਾ ਛੱਡੋ, ਉਹਨੂੰ ਨਾ ਛੱਡੋ। ਮੇਰਾ ਛੋਟਾ ਵੀਰ ਸੀ।
ਪਰ ਪੁਲਿਸ ਨੇ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ।
ਗ੍ਰਿਫਤਾਰ ਕਰ ਲਿਆ, ਉਹਨਾਂ ਨਾਲ ਹੋਰ ਵੀ ਕੋਈ ਜ਼ਰੂਰ ਜੁੜੇ ਹੋਣੇ ਆ। ਮੈਂ ਤੁਹਾਡੇ ਅੱਗੇ ਹੱਥ ਜੋੜਦੀ ਆ, ਪਲੀਜ਼ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕਰੋ, ਕੌਣ ਹੈ ਉਹ ਮੈਨੂੰ ਨਹੀਂ ਪਤਾ, ਇਹ ਤੁਸੀਂ ਜਾਣਦੇ ਹੋ ਵੀ ਇੱਕ ਐਡਾ ਸੱਤ ਫੁੱਟ ਉਹ ਜਵਾਨ ਬੱਚਾ, ਉਹਨੂੰ ਕਿੱਦਾਂ ਲੈ ਕੇ ਜਾ ਸਕਦੇ ਆ? ਉਹ ਤੇ ਭਾਜੀ ਇੰਨਾ ਭੋਲਾ ਬੱਚਾ, ਉਹਨੂੰ ਇੱਕ ਦਾ ਦੋ ਨਹੀਂ ਆਉਂਦਾ। ਉਹਨੂੰ ਹੁੰਦਾ ਸੀ ਕੋਈ ਗੱਲ ਨਹੀਂ, ਜੇ ਉਹਦੇ ਨਾਲ ਧੱਕਾ ਵੀ ਹੁੰਦਾ ਸੀ ਨਾ ਕੋਈ, ਉਹਨੇ ਕਹਿਣਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਮੁਹੱਲੇ 'ਚ ਪੁੱਛੋ ਸਾਡੇ 'ਚ, ਉਹ ਗਊ ਬੱਚਾ ਸੀਗਾ, ਉਹਦੇ 'ਚ ਇੰਨੀ ਮਾੜੀ ਕੀਤੀ ਉਸਨੇ।
ਤਾਂ ਦੇਖ ਸਕਦੇ ਹੋ,
ਮੈਂ ਕਹਿੰਦੀ ਆ ਵੀਰ ਮੇਰੇ, ਉਹਨੂੰ ਛੱਡਿਓ ਨਾ, ਉਹਨੂੰ ਇੱਕ ਵਾਰੀ ਪੂਰਾ ਤੜਫਾ ਕੇ ਛੱਡਿਓ, ਉਹਨੂੰ ਛੱਡਿਓ ਨਾ,
ਤਾਂ ਦੇਖ ਸਕਦੇ ਹੋ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ।
ਉਹਨੂੰ ਨਾ ਛੱਡਿਓ।
ਸਰ, ਤੁਸੀਂ ਕੀ ਲੱਗਦੇ ਉਹਨਾਂ ਦੇ? ਕੀ ਲੱਗਦੇ ਸਰ?
ਮੈਂ ਮਾਮਾ ਜੀ ਹੁੰਦੇ।
ਅੱਛਾ, ਮਾਮੇ ਲੱਗਦੇ।
ਹਾਂਜੀ।
ਕੀ ਮੰਗ ਕਰਦੇ ਹੋ ਸਰ ਪ੍ਰਸ਼ਾਸਨ ਕੋਲੋਂ?
ਬਸ ਉਹਨੂੰ ਸਖਤ ਸਜ਼ਾ ਦਿੱਤੀ ਜਾਵੇ ਬਸ, ਜੋ ਕਿ ਦੂ- ਦੂਜਿਆਂ ਨੂੰ ਵੀ ਖਬਰ ਹੋਵੇ ਇਹ ਚੀਜ਼ ਦੀ ਕਿ ਇਸ ਮਤਲਬ ਕਿ ਇਹ ਕ- ਕਤਲ ਦਾ ਕੀ ਅਸਰ ਕਰਦਾ, ਇਸ ਗੁਨਾਹ ਦਾ ਕੀ ਅਸਰ ਹੁੰਦਾ ਉਹਨੂੰ, ਮਤਲਬ ਕੀ ਨਾ ਮਤਲਬ ਕਿ ਜਿਹੜੇ ਹਰ ਬੰਦੇ ਨੂੰ ਇੱਕ ਲੈਸਨ ਹੋਏ।
ਛੇ ਸੱਤ ਦਿਨਾਂ ਬਾਅਦ ਬੋਡੀ ਮਿਲੀ, ਤੇ ਜੇ ਅੱਗੇ ਲੰਘ ਜਾਂਦੀ ਸੀ ਫਿਰ ਬੋਡੀ ਵੀ ਨਹੀਂ ਮਿਲਣੀ।
ਹਾਂਜੀ ਹਾਂਜੀ। ਤੇ ਫਿਰ ਖਤਮ ਸੀ, ਫਿਰ ਐਵੀਡੈਂਸ ਖਤਮ ਸੀ ਸਾਰੇ ਦੇ ਸਾਰੇ।
ਦਰਸ਼ਕੋ, ਦੇਖ ਸਕਦੇ ਹੋ ਬੜੀ ਮਾੜੀ ਖਬਰ ਮੈਂ ਸਾਂਝੀ ਕਰਦਾ ਪਿਆ। ਕੁਝ ਦਿਨ ਪਹਿਲੇ ਇਹ ਮਨੀ ਭਾਜੀ ਦੀ ਫੋਟੋ ਪਾਈ ਸੀ, ਅੱਜ ਦੁਨੀਆ ਦੇ ਵਿੱਚ ਨਹੀਂ ਹੈ। ਇਹਨਾਂ ਦਾ ਕਤਲ ਕਰਨ ਵਾਲੇ ਕੌਣ ਨਿਕਲੇ? ਇੱਕ ਇਹਦੀ ਪਤਨੀ ਰਜਨੀ ਸ਼ਰਮਾ ਤੇ ਨਾਲ ਨਾਲ ਆ ਸਾਹਮਣੇ ਫੋਟੋਗ੍ਰਾਫਰ। ਇਹ ਦੇਖ ਸਕਦੇ ਹੋ ਉਹਦੀ ਵੀ ਪ੍ਰੋਫਾਈਲ ਆਈ ਆ। ਬੜੀ ਮਾੜੀ ਘਟਨਾ ਹੈ। ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ। ਵੇਖ ਸਕਦੇ ਹੋ ਰੋ ਰੋ ਕੇ ਬੁਰਾ ਹਾਲ ਹੈ, ਪਰ ਉਹਨਾਂ ਦਾ ਕਹਿਣਾ ਕੋਈ ਹੋਰ ਵੀ ਵਿੱਚ ਹੋ ਸਕਦਾ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਹੁਣੇ ਪੋਸਟਮਾਰਟਮ ਹੋ ਰਿਹਾ, ਹੁਣੇ ਬੋਡੀ ਬਾਹਰੋਂ ਬਾਹਰ ਜਿਹੜੀ ਉੱਥੇ ਲੈ ਕੇ ਜਾਈ ਜਾਏਗੀ ਤੇ ਸੰਸਕਾਰ ਹੋਏਗਾ। ਦੇਖ ਸਕਦੇ ਹੋ ਐਡੀ ਮਾੜੀ ਘਟਨਾ। ਬੜੀਆਂ ਖਬਰਾਂ ਪਾਈਆਂ ਗੁੰਮਸ਼ੁਦਾ ਦੀਆਂ, ਪਰ ਸਾਰੇ ਲੱਭ ਗਏ ਆ। ਸਾਡਾ ਭਰਾ ਲੱਭਿਆ ਤੇ ਕਿਸ ਹਾਲਤ ਦੇ ਵਿੱਚ ਲੱਭਿਆ।
ਉਹਦਾ ਮਰਡਰ ਹੀ ਕਰ ਦਿੱਤਾ ਸੀ ਇਹਦੀ ਪਤਨੀ ਨੇ ਮਿਲ ਕੇ। ਤੇ ਸਾਹਮਣੇ ਆ ਲੜਕੇ, ਇਹ ਸਾਹਮਣੇ ਬਿਲਕੁਲ ਆ ਦੇਖ ਸਕਦੇ ਹੋ, ਇਹ ਸਟੂਡੀਓ ਵਾਲਾ ਸੀ ਇਹ ਹਵਾਨ। ਇਹਦੀ ਸਖਤ ਤੋਂ ਸਖਤ ਮੰਗ ਕਰ ਰਹੇ ਆ ਕਿ ਇਹਨੂੰ ਮਤਲਬ ਫਾਂਸੀ ਦੀ ਸਜ਼ਾ ਹੋਵੇ, ਜਿਸ ਤਰ੍ਹਾਂ ਤੜਪ ਤੜਪ ਕੇ ਮਾਰਿਆ ਇਹਦੀ ਵੀ ਇਸ ਤਰ੍ਹਾਂ ਹੀ ਮੌਤ ਹੋਇਆ। ਦੇਖ ਸਕਦੇ ਹੋ ਇਹ ਲੜਕੇ ਦੀ ਵੀ ਮੈਂ ਮਨੀ ਜੀ ਦੀ ਫੋਟੋ ਲਾਈ ਹੈ, ਇਹਦੀ ਜਿਹੜੀ ਕਲਯੁਗੀ ਪਤਨੀ ਅ, ਰਜਨੀ ਦੀ ਵੀ ਫੋਟੋ ਲਾਈ ਹੈ ਤੇ ਆ ਸੋਨੂ ਲੜਕੇ ਦੀ ਫੋਟੋ ਲਾਈ ਹੈ। ਪਤਾ ਲੱਗਾ ਇਹਦੀ ਬੇਟੀ ਦੀ ਵੀ ਕਹਿੰਦੇ ਸ਼ਾਦੀ ਸੀ। ਇਹ ਜਿਹੜਾ ਲੜਕਾ ਵੇਖ ਲਓ, ਇਹਨੇ ਇੰਨਾ ਕੁ ਮਾੜਾ ਕਰਮ ਕਰ ਦਿੱਤਾ ਕਿ ਉਹਦਾ ਗਲਾ ਘੋਟ ਕੇ ਗਲਾ ਘੋਟ ਕੇ ਇਹਨਾਂ ਨੇ ਦੋਨਾਂ ਨੇ ਮਾਰ ਕੇ ਉਹਨੂੰ ਲੈ ਕੇ ਬੋਡੀ ਦੇ ਉੱਤੇ ਐਕਟਿਵਾ ਦੇ, ਜੋ ਦੱਸਿਆ ਜਾ ਰਿਹਾ ਕਿ ਉਹਨੂੰ ਭੋੜੂ ਨਹਿਰ ਚ ਸੁੱਟ ਆਏ ਆ। ਤੁਸੀਂ ਵੀ ਦਰਸ਼ਕੋ, ਮੈਂ ਵੀਡੀਓ ਲਾਈਕ ਤੇ ਨਹੀਂ ਕਵਾਂਗਾ, ਸਿਰਫ ਓਮ ਸ਼ਾਂਤੀ ਓਮ ਲਿਖ ਦਿਓ, ਵਾਹਿਗੁਰੂ ਜੀ ਲਿਖੋ, ਪ੍ਰਮਾਤਮਾ ਦੀ ਗਈ ਗਈ ਆਤਮਾ ਨੂੰ ਸਵਰਗਾਂ 'ਚ ਵਾਸ ਦੇਵੇ। ਪਰ ਬੜਾ ਅ, ਦੁਖਦਾਈ ਖਬਰ ਹੈ, ਬੜਾ ਦਾ ਭੈੜੀ ਤਰ੍ਹਾਂ ਦਾ ਮਰਡਰ ਕੀਤਾ ਗਿਆ। ਦੇਖ ਸਕਦੇ ਹੋ ਮਰਡਰ ਕਿਸ ਤਰ੍ਹਾਂ ਕੀਤਾ, ਗਲੇ ਘੋਟ ਕੇ ਇਹਨਾਂ ਨੇ, ਕਿਸੇ ਨੇ ਬਾਹਾਂ ਫੜੀਆਂ, ਇਹਨਾਂ ਨੇ ਪੈਰ ਫੜੇ ਤੇ ਉਹਨੇ ਗਲਾ ਘੋਟ ਕੇ ਜਿਹੜਾ ਅ, ਮਾਰ ਦਿੱਤਾ। ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ, ਪਰ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ ਜਿਹੜਾ ਇਹਦੀ ਪਤਨੀ ਕੋਲੋਂ ਸਖਤੀ ਨਾਲ ਪੁੱਛਗਿੱਛ ਕੀਤੀ ਤੇ ਨਾਲ ਹੀ ਇਹਦੀ ਪਤਨੀ ਬੱਕੀ ਕੋ ਫੋਟੋਗ੍ਰਾਫਰ ਨੂੰ ਬੁਲਾਓ। ਫਿਰ ਉਹ ਫੋਟੋਗ੍ਰਾਫਰ ਨੂੰ ਜਦੋਂ ਪੁਲਿਸ ਨੇ ਸਖਤੀ ਦਿਖਾਈ ਤੇ ਫਿਰ ਪਤਾ ਲੱਗਦਾ ਕਿ ਕਤਲ ਕਿਸ ਤਰ੍ਹਾਂ ਆਇਆ ਸੀ ਇਸ ਭੋਲੇ ਭਾਲੇ ਅ, ਲੜਕੇ ਦਾ। ਇਹ ਵੇਖ ਲਓ, ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ। ਉਹ ਕਹਿੰਦੇ ਕਿ ਇਹਦੇ ਨਾਲ ਵੀ ਇਹੀ ਕੁਝ ਹੋਣਾ ਚਾਹੀਦਾ ਕਿ ਇਹਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ। ਵੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ, ਬੜੀ ਮਾੜੀ ਘਟਨਾ ਸਾਂਝੀ ਕਰ ਰਿਹਾ ਮੈਂ ਤੁਹਾਡੇ ਨਾਲ। ਚੰਗਾ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ, ਜੈ ਮਾਤਾ ਦੀ। ਤੁਸੀਂ ਗਈ ਗਈ ਆਤਮਾ ਦੀ ਸ਼ਾਂਤੀ ਲਈ ਅਰਦਾਸ ਕਰ ਦਿਓ ਬਸ। ਚੰਗਾ ਦਰਸ਼ਕੋ।